ਅੱਜ ਕੱਲ੍ਹ ਮੈਪ ਆ ਗਏ ਹਨ ਤੇ ਮੈਪਾਂ ਰਾਹੀਂ ਕਿਲੋਮੀਟਰਾਂ ਦਾ ਪਤਾ ਚੱਲ ਜਾਂਦਾ ਹੈ। ਤੇ ਜਿਹੜੇ ਆ ਸੜਕਾਂ ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਥੰਮ੍ਹ ਖੜ੍ਹੇ ਹੋਏ, ਇਹਨਾਂ ਦੀ ਆਪਾਂ ਗੱਲ ਕਰਾਂਗੇ ਜੀ। ਤੁਸੀਂ ਦੇਖ ਰਹੇ ਹੋ Travel singh kaur ਤੇ ਅੱਜ ਵੀਡਿਓ ਦਾ ਚੈਲੰਜ ਦਾ ਤੀਸਰਾ ਦਿਨ ਹੈ ਤੇ ਅਸੀਂ ਆਏ ਸੀਗੇ ਕਰਨਾਲ। ਕਰਨਾਲ ਸ਼ਹਿਰ ਦੇ ਵਿੱਚ ਇਹ ਪੁਰਾਣਾ GT road ਹੈ। ਪੁਰਾਣੇ GT road ਦੇ ਉੱਤੇ ਥੰਮ੍ਹ ਖੜ੍ਹੇ ਹੋਏ ਨੇ। ਉਹ ਥੰਮ੍ਹ ਨੂੰ ਕੋਸ ਮੀਨਾਰ ਕਹਿੰਦੇ ਸੀ ਤੇ ਜਿਹੜਾ ਕੋਸ ਮੀਨਾਰ ਹੈ, ਅੱਜ ਉਹਦੇ ਤੇ ਚਾਨਣਾ ਪਾਉਣ ਲੱਗੇ ਹਾਂ। ਇਹ ਕੋਸ ਮੀਨਾਰ ਸ਼ੇਰ ਸ਼ਾਹ ਸੂਰੀ ਨੇ ਬਣਵਾਏ ਸੀਗੇ ਤੇ ਇਹ ਕਿਲੋਮੀਟਰਾਂ ਨੂੰ ਮਾਪਦੇ ਸੀਗੇ ਤੇ ਅੱਜ ਕੱਲ੍ਹ ਇਹਨਾਂ ਨੂੰ ਕਿਲੋਮੀਟਰ ਕਿਹਾ ਜਾਂਦਾ ਹੈ ਤੇ ਪੁਰਾਣੇ ਜ਼ਮਾਨੇ ਦੇ ਵਿੱਚ ਕੋਹ ਅਤੇ ਕੋਸ ਕਹਿੰਦੇ ਸੀ। ਤੇ ਅੱਜ ਕੱਲ੍ਹ ਦੇ 3 ਕਿਲੋਮੀਟਰ, 3.25 ਕਿਲੋਮੀਟਰ ਦਾ ਇੱਕ ਕੋਸ ਬਣਦਾ ਸੀ। ਤੇ ਅੱਜ ਕੱਲ੍ਹ ਆਪਾਂ ਮੈਪ ਲਗਾ ਕੇ ਕਿਤੇ ਵੀ ਜਾ ਸਕਦੇ ਹਾਂ ਤੇ ਦੂਰੋਂ ਪਤਾ ਲੱਗ ਜਾਂਦਾ ਹੈ ਕਿ ਇਹ ਜਗ੍ਹਾ ਤੇ ਜਾਣਾ ਹੈ ਤਾਂ ਕਿੰਨੇ ਕਿਲੋਮੀਟਰ ਹੈ। ਤੇ ਹੁਣ ਆਪਾਂ ਕਿਲੋਮੀਟਰ ਮੈਪਾਂ ਰਾਹੀਂ ਸਮਝਦੇ ਹਾਂ ਤੇ ਪਹਿਲਾਂ ਪੈਦਲ ਜਾਂ ਘੋੜ ਸਵਾਰ ਸੀ ਜਾਂ ਬੈਲ ਗੱਡੀਆਂ ਵਾਲੇ, ਉਹਨਾਂ ਦੇ ਵਾਸਤੇ ਇਹ ਕਿਲੋਮੀਟਰ ਮੈਪ ਦਾ ਕੰਮ ਕਰਦੇ ਸੀ। ਤੇ ਜਿੱਥੇ ਇਹ ਇੱਕ ਤੋਂ ਅਗਲਾ ਕੋਸ ਆਉਂਦਾ ਸੀ ਤਾਂ ਉਹਨਾਂ ਨੂੰ 3.25 ਕਿਲੋਮੀਟਰ ਦਾ ਦਾਇਰਾ ਦੂਰੀ ਦੇ ਵਿੱਚ ਬਣਾਏ ਗਏ ਸੀ। ਤੇ ਇਹ ਸ਼ੇਰ ਸ਼ਾਹ ਸੂਰੀ ਨੇ ਜਦੋਂ ਬਣਵਾਏ ਸੀ, ਇਹਨਾਂ ਦੇ ਆਲੇ ਦੁਆਲੇ ਸਰਾਵਾਂ, ਖੂਹ, ਪਾਣੀ, ਤਲਾਬ, ਇਹ ਚੀਜ਼ ਦਾ ਪੂਰਾ ਪ੍ਰਬੰਧ ਕੀਤਾ ਸੀ। ਖੂਹ ਇਸੇ ਕਰਕੇ ਬਣਾਏ ਸੀ ਕਿ ਜੇ ਕੋਈ ਰਾਹਗੀਰੀ ਰਾਤ ਰੁਕਣਾ ਚਾਹੇ ਜਾਂ ਰਾਸਤੇ ਵਿੱਚ ਧੁੱਪ ਜ਼ਿਆਦਾ ਹੈ, ਗਰਮੀ ਦੇ ਟਾਈਮ, ਸਰਦੀ ਦੇ ਟਾਈਮ ਇੱਥੇ ਰੁਕ ਸਕਦਾ ਹੈ। ਤੇ ਰਾਤ ਰੁਕਣ ਵਾਸਤੇ ਵੀ ਇੱਥੇ ਸਰਾਵਾਂ ਦਾ ਇੰਤਜ਼ਾਮ ਕੀਤਾ ਸੀ। ਸ਼ੇਰ ਸ਼ਾਹ ਸੂਰੀ ਨੇ ਇਹ ਜਦੋਂ ਬਣਵਾਏ ਸੀਗੇ ਤੇ ਇਸੇ ਕਰਕੇ ਬਣਵਾਏ ਸੀਗੇ। ਇਹ ਪੇਸ਼ਾਵਰ ਤੋਂ ਲੈ ਕੇ ਆਪਣੇ ਪੰਜਾਬ ਤੋਂ ਹੁੰਦੇ ਹੋਏ ਹਰਿਆਣੇ, ਦਿੱਲੀ, ਕਲਕੱਤੇ ਤੱਕ ਇਹ ਜਾਂਦਾ ਸੀ, ਕਿਉਂਕਿ ਪਹਿਲ ਕੀ ਆਪਣੀ ਰਾਜਧਾਨੀ ਕਲਕੱਤਾ ਸੀ, ਹੁਣ ਦਿੱਲੀ ਹੈ। ਤੇ ਇਹ ਕੋਸ ਅੱਜ ਕੱਲ੍ਹ ਕਰਨਾਲ ਦੇ ਵਿੱਚ ਇੱਕ ਦੋ ਬਚੇ ਹਨ ਤੇ ਹਰਿਆਣੇ ਦੇ ਵਿੱਚ ਟੋਟਲ 49 ਹਨ। ਤੇ ਇਹ ਚੂਨੇ ਪੱਥਰ ਦੇ ਵਿੱਚ, ਪੁਰਾਣੀਆਂ ਲਾਹੌਰੀ ਇੱਟਾਂ ਦੇ ਬਣੇ ਹੋਏ ਸਨ ਤੇ ਜੋ ਚੂਨੇ ਦਾ ਇਸ ਦੇ ਉੱਤੇ ਪਲਸਤਰ ਕੀਤਾ ਹੈ। 30 ਫੁੱਟ ਦੇ ਦਾਇਰੇ ਦੇ ਵਿੱਚ ਉਚਾਈ ਇਹਨਾਂ ਦੀ 30 ਫੁੱਟ ਦੀ ਹੈ, ਲੰਬਾਈ ਉਚਾਈ 30 ਫੁੱਟ ਦੀ ਹੈ। ਤੇ ਅੱਜ ਕੱਲ੍ਹ ਇਹਨਾਂ ਦੀ ਮੁਰੰਮਤ ਕਾਫੀ ਹੋ ਰਹੀ ਹੈ ਤੇ ਇਹਨਾਂ ਦੇ ਆਲੇ ਦੁਆਲੇ ਵਲਗਣ ਕੀਤੀ ਗਈ ਹੈ ਗਰਿੱਲਾਂ ਲਗਾ ਕੇ ਲੋਹੇ ਦੀਆਂ। ਤੇ ਜੇ ਇਸ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਹੈ ਤਾਂ ਉਸ ਨੂੰ 3 ਮਹੀਨੇ ਦੀ ਸਜ਼ਾ ਅਤੇ 5000 ਰੁਪਈਆ ਸਜ਼ਾ ਦੇ ਤੌਰ ਤੇ ਲੱਗ। ਇਹ ਸੀਗੀ ਜੀ ਆਪਣੀ ਚੈਲੰਜ ਵਾਲੀ ਅੱਜ ਦੀ ਵੀਡੀਓ, ਤੇ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਦਿਖਾਵਾਂਗੇ ਤੁਹਾਨੂੰ ਹੋਰ ਕੋਈ ਨਵੀਂ ਜਗ੍ਹਾ। ਤੇ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, Travel singh kaur। ਤੇ ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਆ ਇਸ ਬੋਰਡ ਤੋਂ ਜਾਂ ਫਿਰ ਸਾਨੂੰ ਜੋ ਨੈੱਟ ਤੋਂ ਮਿਲੀ ਹੈ, ਤਾਂ ਉਸ ਦੇ ਮੁਤਾਬਕ ਅਸੀਂ ਦੱਸਿਆ ਹੈ। ਤੇ ਜੇ ਕੋਈ ਗਿਲਾ ਸ਼ਿਕਵਾ ਰਹਿ ਵੀ ਗਿਆ ਹੋਵੇ, ਕੋਈ ਗੱਲਬਾਤ ਰਹਿ ਵੀ ਗਈ ਹੋਵੇ, ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸ ਕੇ ਸਾਨੂੰ ਸਾਡੀ ਜਾਣਕਾਰੀ ਵਿੱਚ ਵਾਧਾ ਕਰ ਸਕਦੇ ਹੋ ਜੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, Travel singh kaur। ਧੰਨਵਾਦ।